ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ।
ਜਦੋਂ ਦਾ ਪੰਜਾਬ ਦੀ ਧੀ kulwinder kaur ਨੇ kangana ranaut ਦੇ ਥੱਪੜ ਮਾਰਿਆ ਤਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਵੀਡੀਓ ਬਣਾ ਰਹੇ ਨੇ। ਪਰ ਤੁਹਾਨੂੰ ਦੱਸ ਦਈਏ, ਜਿੱਥੇ kangana ranaut ਦੇ ਥੱਪੜ ਵੱਜਿਆ, ਉਸ ਤੋਂ ਬਾਅਦ kulwinder kaur ਦੇ ਹੱਕ ਦੇ ਵਿੱਚ ਅੱਜ ਪੂਰਾ ਪੰਜਾਬ ਖੜਿਆ ਤੇ ਖੜਨਾ ਵੀ ਚਾਹੀਦਾ। ਤੁਹਾਨੂੰ ਦੱਸ ਦਈਏ, ਲੋਕ ਜ਼ੂਮ ਕਰ ਕਰਕੇ kangana ranaut ਦੇ ਚਿਹਰੇ ਦੀਆਂ ਫੋਟੋਆਂ ਦਿਖਾ ਰਹੇ ਨੇ, ਪੰਜੇ ਛਪੇ ਦੀਆਂ ਵੀਡੀਓ ਦਿਖਾ ਰਹੇ ਨੇ, ਫੋਟੋਆਂ ਦਿਖਾ ਰਹੇ ਨੇ। ਤੁਹਾਨੂੰ ਦੱਸ ਦਈਏ, ਬਹੁਤ ਸਾਰੇ ਲੋਕ kulwinder kaur ਦੇ ਹੱਕ ਦੇ ਵਿੱਚ ਉਤਰ ਚੁੱਕੇ ਨੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪੰਜਾਬ ਦਾ ਹੀ ਵਿਅਕਤੀ kulwinder kaur ਨੂੰ ਸ਼ਾਬਾਸ਼ੀ ਦਿੰਦਾ ਕਿ ਸਾਡੀ ਭੈਣ ਨੇ ਬਹੁਤ ਵੱਡਾ ਕੰਮ ਕੀਤਾ ਤੇ 1 ਲੱਖ ਰੁਪਇਆ ਇਨਾਮ ਵਜੋਂ ਦੇਣ ਦੀ ਗੱਲ ਕੀਤੀ ਆ ਕਿ ਬਹੁਤ ਵੱਡਾ ਕੰਮ ਕਰ ਦਿੱਤਾ ਤੇ kulwinder kaur ਨੂੰ ਮੇਰੇ ਵੱਲੋਂ 1 ਲੱਖ ਰੁਪਇਆ ਦਿੱਤਾ ਜਾਵੇਗਾ। ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਉਹ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਅਸਲ ਪੰਜਾਬੀ ਹੋ, ਕਿਉਂਕਿ ਇਸ ਸਮੇਂ ਪੰਜਾਬ ਦੀ ਧੀ ਦੇ ਨਾਲ ਸਾਨੂੰ ਖੜਨਾ ਚਾਹੀਦਾ ਤੇ ਪੰਜਾਬ ਦੀਆਂ ਧੀਆਂ ਹੁਣ ਪਹਿਲਾਂ ਵਰਗੀਆਂ ਨਹੀਂ ਰਹੀਆਂ। ਪੰਜਾਬ ਦੀਆਂ ਧੀਆਂ ਦੇ ਵਿੱਚ ਵੀ ਅਣਖ ਆ ਤੇ ਇਸੇ ਤਰ੍ਹਾਂ ਅਣਖ ਹੋਣੀ ਚਾਹੀਦੀ ਆ। ਜੇ ਇਸ ਧੀ ਦੇ ਵਿੱਚ ਅਣਖ ਸੀ, ਜੇ ਇਸ ਧੀ ਦੇ ਦਿਲ ਦੇ ਵਿੱਚ ਦਰਦ ਸੀ ਪੰਜਾਬੀਆਂ ਲਈ, ਕਿਸਾਨਾਂ ਲਈ, ਆਪਣੀ ਨੌਕਰੀ ਗਵਾਉਣ ਦੇ ਬਿਨਾਂ ਡਰ ਤੋਂ ਥੱਪੜ ਜੜ ਦਿੱਤਾ ਤੇ ਅੱਜ ਪੂਰਾ ਪੰਜਾਬ ਇਸ ਧੀ ਦੇ ਨਾਲ ਖੜਾ। ਦੇਖੋ ਤੁਸੀਂ ਵੀਡੀਓ, ਕਿਸ ਤਰ੍ਹਾਂ 1 ਲੱਖ ਰੁਪਏ ਇਨਾਮ ਵਜੋਂ ਦਿੱਤਾ ਜਾ ਰਿਹਾ ਇਸ ਵੀਰ ਵੱਲੋਂ। ਸ਼ੇਅਰ ਕਰ ਦਿਓ ਵੀਡੀਓ ਨੂੰ।
ਚੰਡੀਗੜ੍ਹ ਏਅਰਪੋਰਟ ਤੇ CISF ਵਾਲੀ ਸਾਡੀ ਭੈਣ kulwinder kaur ਨੇ ਜੋ kangana ranaut ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ।